ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ। ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਧਰਮੀ ਫੌਜੀ ਤਾਂ ਕਹਿ ਦਿੰਦੇ ਆ ਵੀ ਧਰਮੀ ਫੌਜੀ ਦੀ ਭਾਈ ਪਤਨੀ ਹੈ, ਇਹ ਨਹੀਂ ਦੱਸਦੇ ਵੀ ਗੈਂਗਸਟਰ ਦੀ ਸੱਸ ਹੈ। ਸੁਖਬੀਰ ਬਾਦਲ ਕਹਿੰਦਾ ਕਹਿੰਦਾ ਵੱਡੇ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਕਿ ਮਾਂ ਪਾਰਟੀ 'ਚ ਹੀ ਰਹਿਣਾ ਚਾਹੀਦਾ ਹੈ, ਮਾਂ ਪਾਰਟੀ 'ਚ ਰਹਿ ਕੇ ਸੇਵਾ ਹੁੰਦੀ ਹੈ। ਤੇ ਵੱਡੇ ਬਾਦਲ ਸਾਹਿਬ ਨੂੰ ਇਹ ਨਹੀਂ ਪਤਾ ਸੀ ਕਿ ਉਹ ਪਹਿਲੀ ਚੋਣ ਕਿਹੜੇ ਚੋਣ ਨਿਸ਼ਾਨ ਤੋਂ ਲੜੇ ਸੀ ਉੱਨੀ ਸੌ ਸਤਵੰਜਾ 'ਚ। ਗਊ ਬੱਚਾ, ਗਊ ਬੱਚਾ ਕਿਹਦਾ ਚੋਣ ਨਿਸ਼ਾਨ ਸੀ? ਕਾਂਗਰਸ ਦਾ। ਅਕਾਲੀ ਦਲ ਤਾਂ ਉੱਨੀ ਸੌ ਵੀਹ 'ਚ ਬਣ ਗਿਆ ਸੀ, ਬਾਦਲ ਸਾਹਿਬ ਉੱਨੀ ਸੌ ਸਤਾਈ 'ਚ ਪੈਦਾ ਹੋਏ ਸੀ। ਉੱਨੀ ਸੌ ਸਤਵੰਜਾ ਦੇ ਵਿੱਚ ਪਹਿਲੀ ਚੋਣ ਬਾਦਲ ਸਾਹਿਬ ਨੇ, ਵੱਡੇ ਬਾਦਲ ਨੇ ਕਾਂਗਰਸ ਦੇ ਚੋਣ ਨਿਸ਼ਾਨ ਤੇ ਲੜੀ ਸੀ। ਇਹਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਵੀ ਟਕਸਾਲੀ ਅਕਾਲੀ ਨਹੀਂ ਹੈਗਾ, ਉਹ ਦੂਜਿਆਂ ਨੂੰ ਵਫਾਦਾਰੀਆਂ ਸਿਖਾਉਂਦਾ। ਕਦੇ ਕੌਮ ਪ੍ਰਤੀ ਵਫਾਦਾਰ ਰਿਹਾ ਟੱਬਰ ਇਹ? ਕਦੇ ਜੈਤੋਂ ਵਾਲੇ ਮੋਰਚੇ ਦੀਆਂ ਜ਼ਹਿਰਾਂ, ਕਦੇ ਕੋਟ ਕਪੂਰੇ ਬਰਗਾੜੀ ਦੇ ਵਿੱਚ ਬੇਅਦਬੀਆਂ, ਕਦੇ ਜਥੇਦਾਰਾਂ ਨੂੰ ਘਰੇ ਬੁਲਾ ਕੇ ਮਾਫੀਆਂ, ਕਿਸੇ ਨੂੰ ਦੱਸ ਦੋ ਮਾਫ ਕਰ ਦੋ, ਇਹਨੂੰ ਮਾਫ ਕਰ ਦੋ, ਕਦੇ ਅਕਾਲ ਤਖਤ ਸਾਹਿਬ ਤੇ ਜਾ ਕੇ ਸਾਰਾ ਕੁਝ ਮੰਨ ਜਾਣਾ, ਬਾਹਰ ਨਿਕਲ ਕੇ ਮੁੱਕਰ ਜਾਣਾ। ਇਹ ਵਫਾਦਾਰੀਆਂ ਨੇ, ਇਹ ਲੋਕਾਂ ਨੂੰ ਵਫਾਦਾਰੀਆਂ ਸਿਖਾਉਂਦੇ ਆ। ਮੇਰੇ ਕੋਲੇ ਇਹਨਾਂ ਦੇ ਚਿੱਠੇ ਪਏ ਨੇ, ਚਿੱਠੇ। ਭਗਵੰਤ ਮਾਨ ਨੂੰ ਗਾਲਾਂ ਕੱਢੀ ਜਾਂਦੇ ਆ, ਬਹੁਤ ਘਟੀਆ ਬੰਦਾ, ਬੜਾ ਮਾੜਾ ਬੰਦਾ। ਮੈਂ ਕਿਹਾ ਜੀ ਜਨਰਲ ਡਾਇਰ ਨੂੰ ਰੋਟੀ ਨਹੀਂ ਖਵਾਈ ਅਸੀਂ। ਜਲਿਆਂ ਵਾਲੇ ਬਾਗ ਵਾਲੇ ਦਿਨ ਹਜ਼ਾਰ ਬੰਦਾ ਮਾਰ ਕੇ ਦੋ ਹਜ਼ਾਰ ਨੂੰ ਜ਼ਖਮੀ ਕਰਕੇ ਰਾਤ ਨੂੰ ਰੋਟੀ ਕਿੱਥੇ ਖਾਧੀ ਸੀ? ਮਜੀਠੇ ਖਾਧੀ ਸੀ। ਬੜਾ ਰਾਤਰੀ ਭੋਜ ਦਿੱਤਾ ਸੀ ਇਹਨਾਂ ਨੇ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ ਚੋਂ ਸਰੋਪਾ ਦਵਾਤਾ ਸੀ ਇਹਨਾਂ ਨੇ ਕਿ ਇਹਦਾ ਕਸੂਰ ਨਹੀਂ ਸੀ ਜੀ, ਤੇ ਡਿਊਟੀ ਸੀ, ਤੇ ਸਰੋਪਾ ਦਿੱਤਾ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਸ ਵੇਲੇ। ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਅਰੂੜ ਸਿੰਘ ਕੌਣ ਸੀ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਐਂ ਪਿਆ ਮੇਰੇ ਕੋਲ ਕੁੰਡੀਆਂ ਅੜਦੀਆਂ ਇਹਨਾਂ ਦੀਆਂ।
ਕਹੋ ਗਲਤ ਬੋਲ ਰਿਹਾ? ਕਹਿਣ ਕਿਹੜੇ ਮੂੰਹ ਨਾਲ ਵੋਟਾਂ ਮੰਗਦੇ ਫਿਰਦੇ ਆ ਪੰਥ ਦੇ ਨਾਂ ਤੇ? ਧਰਮੀ ਫੌਜੀ ਮੇਰੇ ਕੋਲੇ ਆਏ ਸੀ, ਉਹ ਕਹਿੰਦੇ ਸਾਡਾ ਤਾਂ ਬੁਰਾ ਹਾਲ ਕਰਤਾ, ਅਸੀਂ ਛਿਆਹਠ ਸੌ ਛੇ ਸੀ ਜਿਸ ਵੇਲੇ ਅਸੀਂ ਬੈਰਕਾਂ ਛੱਡ ਕੇ ਆਏ ਹਾਂ, ਅੱਜ ਦੋ ਹਜ਼ਾਰ ਰਹਿ ਗਿਆ, ਦੋ ਹਜ਼ਾਰ ਦੇ ਲਗਭਗ ਰਹਿ ਗਏ, ਚਾਰ ਹਜ਼ਾਰ ਤੋਂ ਵੱਧ ਕਹਿੰਦਾ ਮਰ ਗਏ ਜੀ ਜਾਂ ਰੁਲ ਖੁਲ ਗਏ, ਟੱਬਰ ਹੀ ਨਹੀਂ ਰਹੇ। ਪਹਿਲਾਂ ਤਾਂ ਕਦੇ ਸਾਨੂੰ ਪੁੱਛਿਆ ਨਹੀਂ ਜੀ, ਹੁਣ ਇਹਨਾਂ ਨੂੰ ਧਰਮੀ ਫੌਜੀ ਯਾਦ ਆ ਗਏ। ਧਰਮੀ ਫੌਜੀ ਤਾਂ ਕਹਿ ਦਿੰਦੇ ਆ ਵੀ ਧਰਮੀ ਫੌਜੀ ਦੀ ਭਾਈ ਪਤਨੀ ਹੈ, ਇਹ ਨਹੀਂ ਦੱਸਦੇ ਵੀ ਗੈਂਗਸਟਰ ਦੀ ਸੱਸ ਹੈ। ਇਹ ਤਾਂ ਨਹੀਂ ਦੱਸਿਆ ਹੈਂ, ਇਹ ਤਾਂ ਨਹੀਂ ਦੱਸਿਆ ਨਾ ਤੁਹਾਨੂੰ। ਇਹ ਦੱਸਣ ਵਾਸਤੇ ਭਗਵੰਤ ਮਾਨ ਹੈਗਾ। ਆ ਆ ਇਹਨਾਂ ਦੇ ਕਿਰਦਾਰ ਨੇ, ਆ ਆ ਇਹਨਾਂ ਦੇ ਕਿਰਦਾਰ ਨੇ। ਇਹਨਾਂ ਨੂੰ ਟਿਕਟ ਦੇਣ ਨੂੰ ਬੰਦਾ ਨਹੀਂ ਲੱਭ ਰਿਹਾ। ਅਸਲ 'ਚ ਟਿਕਟ ਦੇਣ ਨੂੰ ਬੰਦਾ ਨਹੀਂ ਜੀ, ਟਿਕਟ ਲੈਣ ਨੂੰ ਬੰਦਾ ਨਹੀਂ ਆ ਰਿਹਾ ਇਹਨਾਂ ਕੋਲੇ। ਮੇਰੇ ਬੱਤੀ ਦੰਦ ਨੇ, ਉਹ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜਾਂਦੀ ਹੈ ਨਾ, ਸਹੁੰ ਲੱਗੇ ਮੈਨੂੰ ਤਾਂ ਮੇਰੀ ਮਾਂ ਵੀ ਕਹਿੰਦੀ ਹੁੰਦੀ ਹੈ, ਉਹ ਤਾਂ ਸੋਚ ਕੇ ਬੋਲਿਆ ਕਰ, ਕਿਤੇ ਤੇਰੀਆਂ ਗੱਲਾਂ ਪੂਰੀਆਂ ਹੋ ਜਾਂਦੀਆਂ ਨੇ। ਮੈਂ ਕਿਤੇ ਕਹਿ ਬੈਠਾ ਦੋ ਹਜ਼ਾਰ ਉੱਨੀ ਚ ਜਦੋਂ ਵੋਟਾਂ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਦਾ ਕੀ ਬਣੂ? ਮੈਂ ਕਿਹਾ ਉੱਨੀ ਸੌ ਵੀਹ ਚ ਸ਼ੁਰੂ, ਵੀਹ ਸੌ ਉੱਨੀ ਚ ਖਤਮ, ਨੜਿਨਵੇਂ ਸਾਲਾਂ ਲੀਜ਼ ਸੀ। ਮੈਂ ਕਿਹਾ ਖਤਮ ਹੋਣ ਲੱਗੀ ਹੈ, ਬਸ ਹੋ ਗਿਆ ਖਤਮ, ਹੁਣ ਬਣਦਾ, ਹੁਣ ਬਣਦਾ। ਹਾਂ, ਦੋ ਵੀ ਬਣਦੇ ਆ, ਹੁਣ ਤਾਂ ਦੋ ਵੀ ਬਣਦੇ, ਮਨਜ਼ੂਰ ਹੈ ਇਹਨਾਂ ਨੂੰ। ਲੈ ਹੁਣ ਇੱਕ ਅੱਜ ਝਬਾਲ ਵਾਲਿਓ, ਮੈਂ ਤੁਹਾਡੇ ਕੋਲੇ ਹੋਰ ਗੱਲ ਕਹਿਣ ਚੱਲਿਆ, ਇਹ ਵੀ ਨੋਟ ਕਰ ਲਿਓ। ਦੋ ਹਜ਼ਾਰ ਸਤਾਈ ਚ ਆਹ ਹਾਲਤ ਹੋ ਜਾਣੀ ਅਕਾਲੀ ਦਲ ਦੀ ਵੀ ਸਬਜ਼ੀ ਵਾਲਿਆਂ ਵਾਂਗੂ ਨਾ ਸਾਈਕਲ ਲੈ ਕੇ ਟਿਕਟਾਂ ਵੇਚਣ ਦਾ ਹੋਕਾ ਦਿਆ ਕਰਨਗੇ, ਤਰਨ ਤਾਰਨ ਪੱਟੀ ਤੋਂ ਟਿਕਟ ਲੈ ਲਓ, ਅਕਾਲੀ ਦਲ ਦੀ ਟਿਕਟ ਸਸਤੀ, ਟਿਕਟ ਲੈ ਲਓ। ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕੀਤੀ, ਭਾਈ ਸਮੂਹ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਅਕਾਲੀ ਦਲ ਵਾਲੇ ਟਿਕਟਾਂ ਲਈ ਫਿਰਦੇ ਨੇ, ਜਵਾਕਾਂ ਨੂੰ ਵੀ ਅੰਦਰ ਰੱਖੋ, ਕੁੰਡੇ ਜਿੰਦੇ ਲਾ ਲਓ ਭਾਈ, ਜੇ ਕੋਈ ਸ਼ੱਕੀ ਕਾਗਜ਼ ਸਿੱਟ ਕੇ ਜਾਣ ਪੰਚਾਇਤ ਨੂੰ ਦਿਖਾਓ, ਪਿੰਡ ਦੀ ਬੇਇੱਜ਼ਤੀ ਹੋ ਜੂ ਵੀ ਟਿਕਟ ਲੈ ਗਿਆ ਇਸ ਪਿੰਡ ਵਾਲੇ। ਆਹ ਹਾਲਤ ਹੋਊ ਇਹਨਾਂ ਦੀ, ਲਿਖ ਲਿਓ। ਅਗਲਾ ਕਹਿੰਦਾ ਬੇਇੱਜ਼ਤੀ ਕਰਾਉਣੀ ਹੈ ਨਾ ਟਿਕਟ ਲੈ ਕੇ ਯਾਰ, ਲੋਕਾਂ ਨੂੰ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਜਾਵਾਂਗੇ ਲੋਕਾਂ ਕੋਲੇ? ਆਹ ਹਾਲਤ ਕੀਤੀ ਇਹਨਾਂ ਨੇ। ਹੈਂ, ਕੋਈ ਨਹੀਂ ਮੰਗਦਾ ਜੀ ਇਹਨੇ ਟਿਕਟ। ਸਾਡੇ ਵਾਲੇ ਪਾਸੇ ਤਾਂ ਲੋਕ ਜਿੰਦੇ ਲਾ ਕੇ ਥੱਲੇ ਬਿਰਲ ਜਿਹੜੀ ਰਹਿੰਦੀ ਹੈ ਨਾ ਬਿਰਲ ਗੇਟਾਂ ਦੇ, ਉਹਦੇ 'ਚ ਵੀ ਕੱਪੜਾ ਫਸਾਉਂਦੇ ਨੇ ਵੀ ਥੱਲੋਂ ਦੀ ਨਾ ਟਿਕਟ ਸਿੱਟ ਜਾਣ ਕਿਤੇ ਐ।